ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਸੰਡੇ ਸਪੈਸ਼ਲ ਰੈਸਪੀ, ਜੋ ਕਿ ਮੇਰੇ ਬੇਟੇ ਦੀ ਡਿਮਾਂਡ ਤੇ। ਅੱਜ ਆਪਾਂ ਕੜ੍ਹੀ ਚਾਵਲ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਚਾਵਲ ਜਿਹੜੇ ਨੇ ਰੱਖ ਦਿੱਤੇ ਨੇ ਪੱਕਣ ਲਈ, ਪਾਣੀ ਪਾ ਕੇ ਖੁੱਲ੍ਹਾ ਜਿਹਾ। ਜਦੋਂ ਤੱਕ ਇਹ ਆਪਣੇ ਬਣਦੇ ਨੇ, ਉਦੋਂ ਤੱਕ ਆਪਾਂ ਜਿਹੜਾ ਕੜ੍ਹੀ ਬਣਾ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਵਿੱਚ ਆਇਲ ਪਾ ਲੈਣਾ। ਮੈਂ ਇੱਥੇ ਸਰ੍ਹੋਂ ਦਾ ਤੇਲ ਯੂਜ਼ ਕਰ ਰਹੀ ਹਾਂ। ਆਇਲ ਜਿਹੜਾ ਆਪਣਾ ਗਰਮ ਹੋ ਚੁੱਕਿਆ, ਹੁਣ ਇਸ ਵਿੱਚ ਅਸੀਂ ਪਾਵਾਂਗੇ ਕ੍ਰਸ਼ ਕੀਤਾ ਹੋਇਆ ਧਨੀਆ, ਸੁੱਕਾ ਧਨੀਆ ਤੇ ਨਾਲ ਹੀ ਜੀਰਾ। ਇੱਕ ਮਿੰਟ ਇਹਨੂੰ ਫਰਾਈ ਕਰ ਲਓ। ਦੇਖੋ, ਇਦਾਂ ਬਸ ਆਪਾਂ ਇਹਨਾਂ ਨੂੰ ਫੁੱਲਣੇ ਦੇਣਾਗਾ, ਜਲਾਉਣਾ ਨਹੀਂ ਹੈਗਾ। ਹੁਣ ਇਸ ਵਿੱਚ ਅਸੀਂ ਪਾਵਾਂਗੇ ਪਿਆਜ਼। ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਜਿਹੜਾ ਇਹ ਭੁੰਨ ਲੈਣਾ। ਹੁਣ ਅਸੀਂ ਇਹਦੇ ਵਿੱਚ ਪਤਲੇ ਕੱਟੇ ਹੋਏ ਜਿਹੜੇ ਨੇ ਆਲੂ ਪਾ ਦੇਣੇ ਨੇ। ਇਹਨਾਂ ਨੂੰ ਵੀ ਦੋ ਤਿੰਨ ਮਿੰਟ ਫਰਾਈ ਕਰ ਲੈਣਾ। ਹੁਣ ਇਸ ਵਿੱਚ ਬਰੀਕ ਕੱਟਿਆ ਟਮਾਟਰ ਪਾ ਦਿਓ। ਹੁਣ ਇਸ ਵਿੱਚ ਅਸੀਂ ਪਾ ਦੇਣਾ ਨਮਕ, ਮਿਰਚ, ਹਲਦੀ। ਨਾਲ ਹੀ ਇਸ ਵਿੱਚ ਪਾ ਦੇਣਾ ਆਪਾਂ ਨੇ ਪਾਣੀ। ਇਹਨੂੰ ਮਸਾਲੇ ਨੂੰ ਆਪਾਂ ਦਸ ਮਿੰਟ ਰਿੱਝਣ ਦੇਵਾਂਗੇ, ਕਿਉਂਕਿ ਆਲੂਆਂ ਦਾ ਜਿੰਨਾ ਵੀ ਕੱਚਾ ਜਿਹਾ ਪਣ ਹੋਊਗਾ, ਸਾਰਾ ਚੰਗੀ ਤਰ੍ਹਾਂ ਆਲੂ ਪੱਕ ਜਾਣਗੇ। ਇਹਨੂੰ ਹੁਣ ਆਪਾਂ ਦਸ ਮਿੰਟ ਢੱਕ ਕੇ ਰੱਖ ਦੇਣਾ। ਉਦੋਂ ਤੱਕ ਆਪਾਂ ਜਿਹੜਾ ਕੜ੍ਹੀ ਬਣਾਉਣ ਲਈ ਬੇਸਣ ਵਗੈਰਾ ਘੋਲ ਕੇ ਰੱਖ ਲੈਂਦੇ ਹਾਂ। ਹਾਂਜੀ, ਇੱਥੇ ਮੈਨੇ ਛੋਟੀ ਕੌਲੀ ਬੇਸਣ ਦੀ ਲਈ ਆ। ਇਹਦੇ ਵਿੱਚ ਤਿੰਨ ਵੱਡੇ ਚਮਚੇ ਨੇ ਜਿਹੜੇ ਬੇਸਣ ਦੇ ਪਾਏ ਹੋਏ ਨੇ। ਹੁਣ ਇਹਦੇ ਵਿੱਚ ਆਪਾਂ ਲੱਸੀ ਐਡ ਕਰ ਦੇਣੀ ਆ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਬੇਸਣ ਸਾਰਾ ਲੱਸੀ ਦੇ ਵਿੱਚ ਮਿਕਸ ਕਰ ਦਾਂਗੇ। ਤੇ ਮਸਾਲਾ ਵੀ ਚੈੱਕ ਕਰ ਲੈਣੇ ਆਪਣਾ, ਰਿੱਝ ਗਿਆ ਹੁਣ ਵਧੀਆ। ਹੁਣ ਇਹਦੇ ਵਿੱਚ ਅਸੀਂ ਜਿਹੜਾ ਬੇਸਣ ਤੇ ਲੱਸੀ ਦਾ ਘੋਲ ਤਿਆਰ ਕੀਤਾ, ਉਹ ਪਾ ਦੇਣਾ। ਹੁਣ ਇਹਨੂੰ ਵਧੀਆ ਆਪਾਂ ਦਸ ਮਿੰਟ ਰਝਾ ਲਾਂਗੇ ਚੰਗੀ ਤਰ੍ਹਾਂ। ਲਓ ਜੀ, ਕੜ੍ਹੀ ਆਪਣੀ ਰਿੱਝ ਰਹੀ ਆ ਵਧੀਆ। ਦੋ ਕੁ ਮਿੰਟਾਂ ਨੂੰ ਹੋਰ ਸੇਕ ਲਵਾਵਾਂਗੇ ਹਜੇ, ਥੋੜ੍ਹੀ ਜਿਹੀ ਗਾੜ੍ਹੀ ਆਪਾਂ ਹੋਰ ਕਰ ਲਾਂਗੇ ਹਜੇ। ਲਓ ਜੀ, ਕੜ੍ਹੀ ਆ ਜਿਹੜੀ ਆਪਣੀ ਵਧੀਆ ਰਿੱਝ ਚੁੱਕੀ ਆ। ਹੁਣ ਆਪਾਂ ਗੈਸ ਜਿਹੜਾ ਬੰਦ ਕਰ ਦਾਂਗੇ ਜੀ। ਹੁਣ ਆਪਾਂ ਕੀ ਕਰਨਾ, ਇੱਕ ਛੋਟੇ ਜਿਹੇ ਪੈਨ ਦੇ ਵਿੱਚ ਥੋੜ੍ਹਾ ਜਿਹਾ ਆਇਲ ਗਰਮ ਕਰ ਲੈਣਾ। ਇਹਦੇ ਵਿੱਚ ਆਪਾਂ ਜਿਹੜੀਆਂ ਚਾਰ ਪੰਜ ਲਾਲ ਮਿਰਚਾਂ ਫਰਾਈ ਕਰ ਲਾਂਗੇ ਤੇ ਨਾਲ ਹੀ ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ। ਹੁਣ ਇਹਨਾਂ ਨੂੰ ਆਪਾਂ ਬਣੀ ਹੋਈ ਕੜ੍ਹੀ ਦੇ ਵਿੱਚ ਜਿਹੜਾ ਲਓ ਜੀ, ਕੜ੍ਹੀ ਆਪਣੀ ਬਣ ਚੁੱਕੀ ਆ। ਲਓ ਜੀ, ਚਾਵਲ ਵੀ ਜਿਹੜੇ ਆਪਣੇ ਬਣ ਚੁੱਕੇ ਨੇ। ਲਓ ਜੀ, ਕੜ੍ਹੀ ਚਾਵਲ ਆਪਣੇ ਰੈਡੀ ਨੇ। ਤੁਸੀਂ ਵੀ ਖਾਓ ਬਣਾ ਕੇ। Thank you.